ਇਹਦੇ ਫਰੰਦੀਪੁਰੀਏ ਨੂੰ ਫਿਰ ਟੱਕਰ ਸਿਰੇ ਦੀ। ਬੱਲੇ ਬੱਲੇ ਬੱਲੇ। ਆ ਪਹਿਲੀ ਕਬੱਡੀ ਦੇ ਬਾਈ ਟਾਇਰਾਂ ਟਰੱਕ ਮੂਧਾ ਹੋ ਗਿਆ। ਪਹਿਲੀ ਕਬੱਡੀ ਦੇ ਬਾਈ ਟਾਇਰਾਂ ਟਰੱਕ ਆ ਦਿੱਤੇ ਫੱਟੇ ਚੱਕ, ਆ ਦਿੱਤਾ ਕੱਟਾ।
ਕਹਿੰਦੇ ਅੰਕਿਤ ਅੰਕਿਤ ਚਾਰ ਖਿਡਾਰੀ ਤਿਆਰ ਨੇ। ਫਰੰਦੀਪੁਰ ਕੇ ਗੋਪੀ ਆ ਤੇ ਫਰੰਦੀਪੁਰ ਕੇ ਗੋਪੀ ਦਾ ਚੇਲਾ ਬਣਾਉਂਦਾ ਮੇਲਾ ekam fatahpur ਗਿਆ। ਬੱਲੇ ਬੱਲੇ ਬੂਟੇ ਬਾਈ ਮਾੜੀ ਜੀ ਇਹਨੂੰ ਕਹੇ ਜਿੱਥੇ ਕਲੀ ਪੈਣ ਵਾਲੀ ਲਾਈਨ ਛੱਡ ਦਿਓ ਮੇਰੇ ਵੀਰ, ਬਹੁਤ ਬਹੁਤ ਧੰਨਵਾਦ।
ਭਰਾ ਬਣ ਕੇ ਬਹਿ ਜਾਓ ਬਾਈ, ਭਰਾ ਬਣ ਕੇ ਦੋਵਾਂ ਮਹਿਲਾਵਾਂ ਨੂੰ ਮੇਰੀ ਬੇਨਤੀ ਵੀ ਬਹਿ ਜਾਓ ਹੱਥ ਬੰਨ੍ਹ ਕੇ। ਵਿਸ਼ੇਸ਼ ਤੌਰ ਤੇ ਧੰਨਵਾਦ। ਕੱਟਾਂ ਵਾਲੇ ਦੀ ਰੇਡ ਪੈ ਰਹੀ ਹੈ। ਏ ਕੱਟਾਂ ਵਾਲਾ ਥੱਬੇ ਥੱਬੇ ਤੇ ਆ ਲੱਗ ਗਿਆ, ਆ ਲੱਗ ਗਿਆ gopi frandipuria. ਬਣ ਗਈ ਗੱਲ, ਆ ਬਣ ਗਈ ਗੱਲ, ਆ ਬਣ ਗਈ ਗੱਲ। ਆ ਮੇਲਾ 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 ਸਭਰਾਵਾਂ ਦਾ। ਇੱਥੇ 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 ਟੱਕਰ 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 ਪੁਰੀਆ ਆ ਲੱਗ ਜਰਾ ਖੁੱਲ ਕੇ ਜੇ ਪਤਾ ਲੱਗੇ, ਪਤਾ ਲੱਗੇ। ਮੇਲਾ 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 ਸਭਰਾਵਾਂ ਦਾ, ਮੇਲਾ ਸਭਰਾਵਾਂ ਦਾ। ਅਚੀ ਉੱਪਰ, ਅਚੀ ਉੱਪਰ, ਆ ਬੱਲੇ ਬੱਲੇ, ਆ ਬੱਲੇ ਬੱਲੇ। ਹੱਟ ਪਾਸੇ, ਹੱਟ ਪਾਸੇ, ਹੱਟ ਪਾਸੇ, ਹੱਟ ਪਾਸੇ, ਹੱਟ ਪਾਸੇ, ਹੱਟ ਪਾਸੇ।
ਏ ਇੱਥੇ ਇੱਥੇ
ਆਹਾ ਬੱਲੇ ਬੱਲੇ ਬੱਲੇ।
ਬੂਟਾ ਕਹਿੰਦਾ ਘੜੇ ਤੋਂ ਕੌਲਾ ਚੱਕਿਆ ਗਿਆ ਤੇ ਫਰੰਦੀਪੁਰ ਗੋਪੀ
ਹਾਂ, ਜੱਫੇ ਦਾ ਫਰੰਦੀਪੁਰੀਆ ਲੱਗ ਗਿਆ। ਇਹ ਆ ਚੱਕ, ਆਹ ਚੱਕ, ਵੇਖਿਓ ਵੇਖਿਓ ਵੇਖਿਓ। ਹੀਰਾ ਮੈਂ ਸਾਹਮਣੇ ਕਬੱਡੀ ਪਾ ਰਿਹਾ। ਫਤਾਹਪੁਰੀਆ ਤੈਨੂੰ ਚਾਹਣ ਵਾਲੇ ਬੜੇ ਨੇ ਜਿਹੜੇ ਜਿਹੜੇ ਇੱਕ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਮਿੱਤਰੋ। ਫਤਾਹਪੁਰ ਅਗਲੇ ਪੱਡੀ ਹਰਖੋ ਵਾਲੀਆ ਕਹਿੰਦੇ ਨੌਜਵਾਨ ਕਬੱਡੀ ਪਾ ਰਿਹਾ।
ਕਬੱਡੀ ਹਰਖੋ ਵਾਲੀਏ ਨੇ।
ekam fatahpur ਤੇ ਹਰਖੋ ਵਾਲੀਆ ਆ ਭਿੜ ਗਏ ਇੱਕੋ ਜਿਹੇ ਰੰਗ, ਆ ਸਾਹਮਣੇ ਰੰਗਾਂ ਵਾਲੇ ਪਟਾਕੇ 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 ਪਟਾਕੇ। ਗੁਰਬਖਸ਼ੀਸ਼ ਸਿੰਘ ਜੀ ਡੀਪੀ ਸਾਹਿਬ ਦਾ ਵੱਡੇ ਪੱਧਰ ਤੇ ਵੱਡੇ ਨਾਲ ਮੈਦਾਨਾਂ ਵਿੱਚ ਖੁੱਤੀ ਪਾਉਣੀ ਹੈ, ਕਿਉਂਕਿ ਪੱਚੀ ਕੁ ਸਾਲ ਫਰੰਦੀਪੁਰੀਆ ਕਬੱਡੀ ਦੇ ਵਿੱਚ ਰਨ ਕਰ ਰਿਹਾ। ਹਜੇ ਮੈਨੂੰ ਲੱਗਦਾ ਵੀ ਦਸ ਸਾਲ ਹੋਰ ਨਹੀਂ ਦਬਦਾ, ਦਸ ਸਾਲ ਹਜੇ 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 ਹੋਰ ਨਹੀਂ ਦਬਦਾ। ਫੈਸਲਾ ਮੈਂ ਖੁੱਲੇ ਸੱਦਿਆ ਸਾਡੇ ਵੀਰ।
ਏ ਫਰੰਦੀਪੁਰੀਆ ਫਰੰਦੀਪੁਰੀਆ।
ਉਧਰ ਉਧਰ ਬਾਅਦ ਚ ਕਰਾਂਗੇ ਗੱਲ, ਬਾਅਦ ਚ ਕਰਾਂਗੇ ਗੱਲ, ਬਾਅਦ ਚ ਕਰਾਂਗੇ ਗੱਲ। ਹੁਣ ਡਿੱਗਦੇ ਵੇਖਿਓ, ਮੱਲ ਭਿੜਦੇ ਵੇਖਿਓ। ਮੇਰੇ ਰੱਬਾ, ਆਹ ਲੈ ਗਿਆ ਧੱਕੇ, ਆਹ ਕਰਾ ਗਿਆ ਬੱਲੇ ਬੱਲੇ। ਹਾਂ ਨੰਬਰ।
ਉਸਤਾਦ ਜੀ ਇੱਕ ਵਾਰੀ ਕਰ ਦਿਓ ਦਿਲ ਜਲੇ ਗੱਲ।